ਜਿਹਨੂੰ ਵੀ ਪੁੱਛੇਗੀ ਸੁਣੂ ਪਤੇ ਠੀਕ ਨੀ ਤੇ ਮੈਂ ਤੀਜੀਆਂ ਕਲਾਸ ਤੋਂ ਲੱਗਣ ਮਾਰਦੀ ਕੰਮ ਇਹ ਤੇਰੇ ਕਰਦਾ ਇੱਕ ਫੈਨ ਮਾਰਦੇ। ਸਾਡਾ ਪਿੰਡ ਤੋਂ ਬਿਨਾਂ ਵੀ ਕਿਤੇ ਦਿਲ ਲੱਗਦਾ, ਦਿਲ ਲੱਗੀ ਕੈਲੀਫੋਰਨੀਆ। ਸਾਡਾ ਤੇਰੀ ਸ਼ਹਿਰ ਸ਼ਰੇਆਮ ਨਾ ਚੱਲਦਾ, ਸਾਨੂੰ ਦੱਸਣ ਦੀ।
ਆ ਚਾਚਾ ਫੜੀ ਲੱਤਾਂ, ਫੜੀਆਂ ਲੱਤਾਂ ਫੜੀ। ਆ ਇੱਕ ਹੋਰ ਆ ਗਈ ਕਬਜ਼ਪ੍ਰੀਤ। ਉਹ ਤੇਰਾ ਟੱਟੀ ਟੁੱਟੀ ਦਾ ਜ਼ੋਰ ਪਿਆ, ਕਿਵੇਂ ਕਿੱਲੀ ਜਾਂਦੀ ਹੈ ਬੈਠੀ। ਉਹ ਜਾ ਕੇ ਕਰ ਲੈ, ਇੰਸਟਾਗ੍ਰਾਮ ਤੇ ਰੀਲ ਬਣਾਉਣੀ ਜ਼ਰੂਰੀ ਹੈ। ਦੇਖੀ ਇਹਦੀ ਹਰ ਇੱਕ ਵੀਡੀਓ ਦੇਖ ਲਓ ਇਹ। ਉਹ ਬੱਸ ਕਰੋ, ਕਿਉਂ ਜਲੂਸ ਕੱਢੀ ਜਾਂਦੇ ਹੋ? ਕਬਜ਼ਪ੍ਰੀਤ ਕੌਰ ਬੱਸ ਕਰ, ਕਿਉਂ ਗੰਦ ਪਾਇਆ? ਕੋਈ ਵੀਡੀਓ ਦੇਖ ਲਓ, ਹਰ ਇੱਕ ਵੀਡੀਓ ਚ ਤੈਨੂੰ ਜ਼ੋਰ ਜ਼ਾਰ ਪਿਆ ਹੈ, ਹੈ ਕਬਜੀ ਹੋਈ ਵੀ ਹੈ ਤੈਨੂੰ। ਉਹ ਜਾ ਕੇ ਕਰ ਲੈ ਫਿਰ ਇੰਸਟਾਗ੍ਰਾਮ ਤੇ, ਕਾਹਨੂੰ ਗੰਦ ਪਾਇਆ? ਇਹਦੀ ਕੋਈ ਵੀਡੀਓ ਦੇਖੋ, ਇਹ ਇੰਨਾ ਜ਼ੋਰ ਨਾ ਨਾ ਵਿੱਚ ਨਿਕਲ ਜੂ।